ਪਿਛਲੇ ਦਿਨੀਂ ਜੋ ਸੜਕੀ ਹਾਦਸਾ ਹੋਇਆ ਸੀ, ਉਸ ਤੋਂ ਬਾਅਦ ਸਮਾਣਾ ਤੋਂ ਜਿੰਨੇ ਵੀ ਬੱਚੇ ਪਟਿਆਲਾ ਦੇ ਲਈ ਪੜ੍ਹਨ ਲਈ ਜਾਂਦੇ ਨੇ, ਸਾਰੇ ਮਾਪਿਆਂ ਦੀ ਇੱਕ ਰਿਕੁਐਸਟ ਰਹੀ ਸਕੂਲਾਂ ਵਾਲਿਆਂ ਨੂੰ ਕਿ ਉਹਨਾਂ ਵੱਲੋਂ ਬੱਸਾਂ ਲਗਾਈਆਂ ਜਾਣ, ਵਹੀਕਲ ਦਾ ਇੰਤਜ਼ਾਮ ਕੀਤਾ ਜਾਵੇ, ਤਾਂ ਕਿ ਜੋ ਸਮਾਣਾ ਤੋਂ ਪਟਿਆਲਾ ਪੜ੍ਹਨ ਲਈ ਬੱਚੇ ਜਾਂਦੇ ਨੇ ਤੇ ਉਹਨਾਂ ਨੂੰ ਸੇਫਟੀ ਦੇ ਨਾਲ ਬੱਸਾਂ ਦੇ ਵਿੱਚ ਉਹ ਪਟਿਆਲਾ ਪੜ੍ਹਨ ਦੇ ਲਈ ਜਾ ਸਕਣ। ਇਸ ਦੇ ਲਈ ਪਹਿਲ ਕਰਦੇ ਹੋਏ ਕੈਂਟਲ ਸਕੂਲ ਪਟਿਆਲਾ, ਕੈਂਟਲ ਸਕੂਲ ਪਟਿਆਲਾ ਦੇ ਜਿੰਨੇ ਵੀ ਬੱਚੇ ਸਮਾਣਾ ਤੋਂ ਪੜ੍ਹਦੇ ਨੇ, ਉਹਨਾਂ ਵੱਲੋਂ ਇੱਕ ਏਸੀ ਬੱਸ ਨਵੀਂ, ਜੋ ਕਿ ਅੱਜ ਸਮਾਣਾ ਤੋਂ ਬੱਚਿਆਂ ਨੂੰ ਲੈ ਕੇ ਪਟਿਆਲਾ ਦੇ ਲਈ ਰਵਾਨਾ ਹੋ ਰਹੀ ਹੈ ਪਹਿਲੀ ਵਾਰ। ਸਾਰੇ ਮਾਪੇ ਵੀ ਖੜ੍ਹੇ ਨੇ ਜਿਨ੍ਹਾਂ ਦੇ ਬੱਚੇ ਇਹਨਾਂ ਬੱਸਾਂ ਦੇ ਵਿੱਚ ਜਾ ਰਹੇ ਨੇ। ਦਿਖਾਉਂਦੇ ਹਾਂ ਤੁਹਾਨੂੰ ਅਸੀਂ ਅੱਜ ਪਹਿਲੀ ਵਾਰੀ ਜੋ ਕੈਂਟਲ ਸਕੂਲ ਵੱਲੋਂ ਇਹ ਬੱਸ, ਜੋ ਮਾਪਿਆਂ ਨੇ ਰਿਕੁਐਸਟ ਕੀਤੀ ਸਕੂਲ ਨੂੰ ਕਿ ਸਕੂਲ ਦੇ ਜੋ ਬੱਚੇ ਜਿੰਨੇ ਵੀ ਜਾਂਦੇ ਨੇ, ਪ੍ਰਾਈਵੇਟ ਜੋ ਵਹੀਕਲ ਨੇ ਉਹਦੀ ਥਾਂ ਦੇ ਉੱਤੇ ਅਗਰ ਉਹਨਾਂ ਵੱਲੋਂ, ਸਕੂਲ ਵੱਲੋਂ ਹੀ ਇੱਕ ਬੱਸ ਦਾ ਇੰਤਜ਼ਾਮ ਕਰ ਦਿੱਤਾ ਜਾਵੇ ਤਾਂ ਬੱਚੇ ਸੇਫਟੀ ਨਾਲ ਪਹੁੰਚਣਗੇ। ਤੇ ਅੱਜ ਪਹਿਲੀ ਵਾਰੀ ਬੱਸ ਜੋ ਇਹ ਜਾ ਰਹੀ ਹੈ ਸਮਾਣਾ ਦੇ ਅਗਰਸੈਨ ਚੌਂਕ ਤੋਂ। ਤੁਹਾਨੂੰ ਦਿਖਾਉਂਦੇ ਹਾਂ ਇਸ ਬੱਸ ਦੇ ਵਿੱਚ ਕਿਵੇਂ ਬੱਚੇ ਜਾ ਰਹੇ ਨੇ। ਸੋ ਇਹ ਏਸੀ ਬੱਸ ਜੋ ਨਵੀਂ ਬੱਸ ਹੈ ਜਿਹੜੀ, ਇਹ ਅੱਜ ਲਗਾਈ ਗਈ ਹੈ। ਪਹਿਲੀ ਵਾਰੀ ਬੱਸ ਹੈ ਜੋ ਬਿਲਕੁਲ ਨਵੀਂ ਬੱਸ ਕੈਂਟਲ ਸਕੂਲ ਦੀ। ਅੱਜ ਮਾਂ-ਬਾਪ ਵੀ ਇਕੱਠੇ ਹੋਏ ਨੇ। ਬੱਚੇ ਖੁਸ਼ ਹੋ ਸਾਰੇ? ਮਜ਼ਾ ਆ ਰਿਹਾ ਹੈ? ਚਲੋ। ਹਾਂ ਜੀਵਨ ਜੀ, ਕੀ ਕਹਿਣਾ ਚਾਹੋਗੇ? ਬੱਸ ਗਈ ਹੈ, ਬੱਚੇ ਸਾਰੇ ਪੇਰੈਂਟਸ ਉਰੇ ਖੜ੍ਹੇ ਨੇ।
ਅੱਜ ਕੈਂਟਲ ਸਕੂਲ ਨੇ ਪਟਿਆਲੇ ਤੋਂ ਸਮਾਣੇ ਜਿਹੜੀ ਬੱਸ ਲਾਈ ਹੈ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮੇਰਾ ਪੋਤਾ ਵੀ ਇਸ 'ਚ ਤਨਿਸ਼ ਗਰਗ ਜਾਂਦਾ ਹੈ। ਆਹ ਸਾਰੇ ਮੇਰੇ ਛੋਟੇ ਭਾਈ ਵੀ ਨੇ, ਬੱਚੇ ਵੀ ਨੇ, ਸਾਡੇ ਸਾਰਿਆਂ ਦੇ ਬੱਚੇ ਇਸ ਬੱਸ 'ਚ ਜਾ ਰਹੇ ਨੇ। ਪ੍ਰਿੰਸੀਪਲ ਮੈਡਮ ਦਾ, ਉਹਨਾਂ ਦੇ ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਪੈਸ਼ਲੀ thanks ਕਾਕਾ ਰਜਿੰਦਰ ਸਿੰਘ ਦੇ ਧਰਮ ਪਤਨੀ ਮੈਡਮ ਰਵਿੰਦਰ ਕੌਰ ਜੀ ਦਾ, ਜਿਨ੍ਹਾਂ ਨੇ, ਸਕੂਲ ਨੇ ਸਾਨੂੰ ਜਵਾਬ ਦਿੱਤਾ ਸੀਗਾ, ਉਹਨਾਂ ਨੇ ਦੋ ਤਿੰਨ ਵਾਰੀ ਉਹਨਾਂ ਨੂੰ ਕਨਵਿੰਸ ਕੀਤਾ ਵੀ ਸਾਡੇ ਬੱਚਿਆਂ ਵਾਸਤੇ ਜ਼ਰੂਰ ਕੋਈ ਨਾ ਕੋਈ ਬੱਸ ਦਾ ਜਾਂ ਕਿਸੇ ਗੱਡੀਆਂ ਦਾ ਇੰਤਜ਼ਾਮ ਕੀਤਾ ਜਾਵੇ ਵੀ ਜਿਹੜੀਆਂ ਇੱਥੋਂ ਸਾਡੇ ਬੱਚਿਆਂ ਨੂੰ ਲਿਜਾ ਸਕਣ। ਸਾਡੇ ਇੱਕ ਸਮਾਣੇ ਬਹੁਤ ਵੱਡਾ ਇੱਕ ਹਾਦਸਾ ਵਾਪਰਿਆ ਸੀਗਾ, ਉਹਨੂੰ ਦੇਖਦੇ ਹੋਏ ਮਾਪਿਆਂ 'ਚ ਸਾਡੇ ਸਾਰਿਆਂ 'ਚ ਸਹਿਮ ਸੀਗਾ ਵੀ ਸਾਡੇ ਬੱਚਿਆਂ ਨਾਲ, ਦੇਖੋ, ਪਰਮਾਤਮਾ ਹੈ, ਕੁਦਰਤੀ ਹੈ, ਕੁਝ ਵੀ ਕਰ ਸਕਦਾ ਹੈ, ਪਰ ਥੋੜ੍ਹੀ ਜਿਹੀ ਇਹ ਆਪਣੇ ਵੱਲੋਂ ਸੇਫਟੀ ਚਾਹੁੰਦੇ ਸੀਗੇ ਵੀ ਬੱਚਿਆਂ ਨੂੰ ਇਸ ਵੱਲੋਂ ਸੇਫਟੀ ਮਿਲੇ। ਅਸੀਂ ਫੇਰ ਦੁਬਾਰਾ ਤੋਂ ਸਾਰੇ ਸਟਾਫ ਦਾ, ਪ੍ਰਿੰਸੀਪਲ ਮੈਡਮ ਦਾ, ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਬੱਚੇ ਵੀ ਗਏ ਨੇ ਬੱਸ ਦੇ ਵਿੱਚ।
ਹਾਂਜੀ, ਅਸੀਂ ਮਤਲਬ ਜੋ ਸਮਾਣਾ ਮਤਲਬ ਐਡਾ ਬੜਾ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਅਸੀਂ ਸਾਰੇ ਪੇਰੈਂਟਸ, ਮਤਲਬ ਇਕੱਲੇ ਕੈਂਟਲ ਸਕੂਲ ਦੇ ਪੇਰੈਂਟਸ ਨਹੀਂ, ਸਾਰੇ ਹੀ ਸਕੂਲਾਂ ਦੇ ਪੇਰੈਂਟਸ, ਜਿੰਨੇ ਵੀ ਸਮਾਣੇ ਤੋਂ ਬੱਚੇ ਪਟਿਆਲਾ ਟਰੈਵਲਿੰਗ ਕਰਦੇ ਨੇ ਫਾਰ ਐਜੂਕੇਸ਼ਨ, ਅਸੀਂ ਸਾਰੇ ਪੇਰੈਂਟਸ ਬਹੁਤ ਜ਼ਿਆਦਾ ਡਰੇ ਹੋਏ ਸੀ। ਅਸੀਂ ਸਾਰੇ ਪੇਰੈਂਟਸ ਨੇ ਇਕੱਠੇ ਹੋ ਕੇ, ਮੈਡਮ ਰਵਿੰਦਰ ਕੌਰ ਸਾਡੇ ਨਾਲ ਗਏ, ਸਕੂਲ ਮੈਨੇਜਮੈਂਟ ਨੂੰ ਰਿਕੁਐਸਟ ਕੀਤੀ, ਪ੍ਰਿੰਸੀਪਲ ਮੈਮ ਨੂੰ ਰਿਕੁਐਸਟ ਕੀਤੀ, ਜਿਨ੍ਹਾਂ ਨੇ ਸਾਡੀ ਰਿਕੁਐਸਟ ਨੂੰ ਕੰਸੀਡਰ ਕਰਦੇ ਹੋਏ ਅੱਜ ਮਤਲਬ ਸਮਾਣੇ ਦੇ ਵਿੱਚ ਪਹਿਲੀ ਵਾਰ ਕਿਸੇ ਸਕੂਲ ਨੇ ਸਮਾਣੇ ਦੇ ਬੱਚਿਆਂ ਲਈ, ਸਮਾਣਾ ਪਟਿਆਲਾ ਲਈ ਬੱਸ ਸ਼ੁਰੂ ਕੀਤੀ ਹੈ। ਅਸੀਂ ਉਸ ਦੇ ਲਈ ਪ੍ਰਿੰਸੀਪਲ ਮੈਮ ਤੇ ਮੈਨੇਜਮੈਂਟ ਟੀਮ ਦਾ ਬਹੁਤ ਜ਼ਿਆਦਾ ਥੈਂਕਫੁਲ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਰਿਕੁਐਸਟ ਨੂੰ ਕੰਸੀਡਰ ਕੀਤਾ ਤੇ ਸਾਡੇ ਬੱਚਿਆਂ ਦੀ ਸੇਫਟੀ ਦਾ ਧਿਆਨ ਰੱਖਦੇ ਹੋਏ ਸਮਾਣਾ ਪਟਿਆਲਾ ਲਈ ਬੱਸ ਸ਼ੁਰੂ ਕੀਤੀ। Thank you.
ਹਾਂਜੀ ਮਿੱਤਲ ਸਾਹਿਬ, ਕੀ ਕਹਿਣਾ ਚਾਹੋਗੇ? ਬੱਸ ਗਈ ਹੈਗੀ ਹੈ।
ਬਹੁਤ ਹੀ ਅੱਛੀ ਪਹਿਲ ਕੀਤੀ ਹੈ ਸਕੂਲ ਨੇ, ਕਿਉਂਕਿ ਜਿਹੋ ਜਿਹਾ ਆਪਾਂ ਨੇ ਦੇਖਿਆ ਸੀ ਪਿੱਛੇ ਬਹੁਤ ਦੁਖਦਾਈ ਦੁਰਘਟਨਾ ਵਾਪਰੀ ਸੀਗੀ ਸਮਾਣੇ 'ਚ, ਉਹਨੂੰ ਦੇਖਦੇ ਹੋਏ ਸਕੂਲ ਮੈਨੇਜਮੈਂਟ ਤੇ ਮੈਡਮ ਰਵਿੰਦਰ ਕੌਰ ਨੇ ਬਹੁਤ ਅੱਛਾ ਉਪਰਾਲਾ ਚੱਕਿਆ ਹੈ, ਜਿਹੜਾ ਨਵੀਂ ਬੱਸ ਸਟਾਰਟ ਕੀਤੀ ਹੈ ਸਮਾਣੇ ਲਈ। ਇਸ ਨੂੰ ਦੇਖਦੇ ਹੋਏ ਅਸੀਂ ਬਹੁਤ ਵਧਾਈ ਦਿੰਦੇ ਹਾਂ ਸਾਰੇ ਪੇਰੈਂਟਸ ਨੂੰ, ਸਕੂਲ ਮੈਨੇਜਮੈਂਟ ਨੂੰ ਤੇ ਰਵਿੰਦਰ ਕੌਰ ਮੈਮ ਨੂੰ ਬਹੁਤ ਬਹੁਤ thanks ਕਰਦੇ ਹਾਂ।
ਜਿਵੇਂ ਕਿ ਹੋਰ ਜਿਹੜੇ ਪੇਰੈਂਟਸ ਨੇ, ਉਹਨਾਂ ਵੱਲੋਂ ਵੀ ਡਿਮਾਂਡ ਸੀਗੀ, ਹੋਰ ਸਕੂਲਾਂ ਦੇ ਬੱਚੇ ਨੇ ਜੇ ਉਹ ਵੀ ਜਾਂਦੇ ਨੇ, ਕਾਫੀ ਬੱਚੇ ਸਮਾਣੇ ਤੋਂ ਜਾਂਦੇ ਨੇ, ਤੇ ਕੈਂਟਲ ਸਕੂਲ ਵੱਲੋਂ ਤਾਂ ਪਹਿਲ ਕਰ ਦਿੱਤੀ ਗਈ ਹੈ, ਹੋਰ ਸਕੂਲਾਂ ਬਾਰੇ ਕੀ ਕਹਿਣਾ ਚਾਹੋਗੇ?
ਬਾਕੀ ਸਕੂਲਾਂ ਨੂੰ ਵੀ ਦੇਖਦੇ ਹੋਏ ਕਿ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਹੋਏ ਬੱਸ ਦੀ ਸੁਵਿਧਾ ਸਾਰੇ ਸਕੂਲਾਂ ਨੂੰ ਸਟਾਰਟ ਕਰਨੀ ਚਾਹੀਦੀ ਹੈ। ਜਿਵੇਂ ਕਿ ਸਮਾਣੇ ਦੇ ਬਹੁਤ ਸਾਰੇ ਪੇਰੈਂਟਸ ਆਪਣੇ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਜਾਂ ਅੱਛੀ ਐਜੂਕੇਸ਼ਨ ਲਈ ਪਟਿਆਲੇ ਐਡਮਿਸ਼ਨ ਕਰਾਉਂਦੇ ਨੇ, ਤਾਂ ਸਕੂਲ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਵੱਲੋਂ ਸੇਫਟੀ ਪਰਪਸ ਲਈ ਆਪਦੇ ਸਕੂਲ ਦੀ ਇੱਕ ਬੱਸ ਲਗਵਾਉਣੀ ਚਾਹੀਦੀ ਹੈ।